ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪੀੜਤਾਂ ਲਈ ਕੀਤੇ ਗਏ ਵੱਡੇ ਐਲਾਨਾਂ ਤੋਂ ਬਾਅਦ ਹੁਣ ਕਾਰਵਾਈ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਗਈ ਹੈ। ਕੈਬਨਿਟ ਮੀਟਿੰਗ ਵਿੱਚ ਅਹਿਮ ਫੈਸਲਾ ਲਿਆ ਗਿਆ ਹੈ ਕਿ ਕਿਸਾਨਾਂ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ, ਉਸ ਦੇ ਹਿਸਾਬ ਦੇ ਨਾਲ ਹਰ ਇੱਕ ਕਿਸਾਨ ਨੂੰ ਪ੍ਰਤੀ ਏਕੜ ਵੀਹ ਹਜ਼ਾਰ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ। ਇਸੇ ਸਬੰਧ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਅੱਜ ਅਹਿਮ ਮੀਟਿੰਗ ਬੁਲਾਈ ਅਤੇ ਆਪਣੇ ਹਲਕੇ ਅਨੰਦਪੁਰ ਸਾਹਿਬ ਅਤੇ ਨੰਗਲ ਨਾਲ ਜੁੜੇ ਹੋਏ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਲੈ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਮੰਤਰੀ ਬੈਂਸ ਨੇ ਅਧਿਕਾਰੀਆਂ ਨੂੰ ਹੁਕਮ ਦਿੱਤੇ ਨੇ ਕਿ ਹਰ ਹੜ੍ਹ ਪੀੜਤ ਇਲਾਕੇ ਦੀ ਵਿਸਥਾਰ ਸੂਚੀ ਤਿਆਰ ਕੀਤੀ ਜਾਵੇ ਅਤੇ ਤੁਰੰਤ ਗਿਰਦਾਵਰੀ ਵੀ ਕਰਵਾਈ ਜਾਵੇ। ਖਾਸ ਗੱਲ ਇਹ ਰਹੀ ਹੈ ਕਿ ਹਰਜੋਤ ਬੈਂਸ ਨੂੰ ਜ਼ਿਆਦਾਤਰ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਨਾਮ ਮੂੰਹ ਜ਼ਬਾਨੀ ਯਾਦ ਸਨ। ਫੈਸਲੇ ਅਨੁਸਾਰ ਹੁਣ ਪ੍ਰਸ਼ਾਸਨਿਕ ਅਧਿਕਾਰੀ ਰੋਜ਼ਾਨਾ ਸਵੇਰੇ ਅਧਿ- ਇਲਾਕਿਆਂ ਦੀ ਅਪਡੇਟ ਸਿੱਧੀ ਸਿੱਖਿਆ ਮੰਤਰੀ ਨੂੰ ਦੇਣਗੇ। ਇਸ ਤੋਂ ਇਲਾਵਾ ਅਗਲੇ ਤਿੰਨ ਦਿਨਾਂ ਵਿੱਚ ਸਾਰੀਆਂ ਸੂਚੀਆਂ ਤਿਆਰ ਕਰਕੇ ਅਗਲੀ ਕਾਰਵਾਈ ਦੇ ਲਈ ਭੇਜਣ ਦੇ ਨਿਰਦੇਸ਼ ਵੀ ਜਾਰੀ ਹੋਏ ਨੇ। ਸਰਕਾਰ ਦਾ ਇਹ ਕਦਮ ਹੜ੍ਹ ਪੀੜਤ ਕਿਸਾਨਾਂ ਲਈ ਵੱਡੀ ਰਾਹਤ ਵਜੋਂ ਦੇਖਿਆ ਜਾ ਰਿਹਾ ਹੈ।
ਤੇ ਅੱਜ ਦੀ ਨਾ ਬੇਸ ਪਹਿਲੇ ਪਹਿਲੇ ਸਾਰੇ ਜਲਦੀ ਪਹਿਲੇ ਬੇਸਿਕ ਮੀਟਿੰਗ ਦਾ ਮਕਸਦ ਇਹ ਹੈ ਕਿ ਹੁਣ ਆਪਣਾ ਪੰਜ ਹਜ਼ਾਰ ਕਿਊਸਿਕ ਹੋਰ ਪਾਣੀ ਘਟ ਗਿਆ। ਹੁਣ ਜਿਹੜਾ ਆਪਾਂ ਸਾਡੇ ਵੱਲੋਂ ਵੀ ਅੱਜ ਕਾਫੀ ਰਿਲੀਫ ਮਟੀਰੀਅਲ ਗਿਆ, ਉਹ ਤਾਂ ਹੋ ਗਿਆ।
Right sir.
ਹੁਣ ਆਪਣੇ ਦੋ ਤਿੰਨ ਇਸ਼ੂਜ਼ ਮੇਨ ਹੈ। ਇੱਕ ਤਾਂ ਗਿਰਦਾਵਰੀਆਂ, ਅੱਜ Punjab ਸਰਕਾਰ ਨੇ ਅਨਾਉਂਸ ਕਰਤਾ ਵੀਹ ਹਜ਼ਾਰ ਜਿਹੜਾ ਪਰ ਕਿੱਲਾ,
Right sir. ਪਰ ਏਕੜ।
ਠੀਕ ਹੈ ਨਾ? ਉਹ ਪਰ ਇਮੀਡੀਏਟਲੀ ਅਗਲੇ ਤਿੰਨ ਦਿਨ ਚ ਮੈਂ ਤੁਹਾਨੂੰ ਅਫੈਕਟਡ ਵਿਲੇਜ ਦੀ ਲਿਸਟ ਦਿਖਾ ਰਿਹਾ। ਸਾਰੇ ਪਟਵਾਰੀ ਸਾਹਿਬਾਨਾਂ ਨੂੰ ਬੇਨਤੀ ਹੈ, ਔਨ ਫੀਲਡ ਚਾਹੀਦਾ।
ਲੇਕਿਨ ਮੰਨ ਲਓ
ਕੱਲ ਤੋਂ ਸਾਡੀ ਟੀਮਾਂ ਨਾਲ ਹੋਣਗੀਆਂ।
Right sir.
ਸਾਰੇ ਜਿਹੜੇ ਜਿਹੜੇ ਪਿੰਡ ਆ, ਅਗਲੇ ਤਿੰਨ ਦਿਨ ਕੋਈ ਕੰਮ ਨਹੀਂ ਮੈਨੂੰ।
Special.
ਹਾਂ, ਤੇ ਰੋਜ਼ ਸੱਤ ਵਜੇ ਇੱਥੇ ਰਿਪੋਰਟਿੰਗ ਹੈ ਵੀ ਅੱਜ ਅਸੀਂ ਇੰਨੇ ਪਿੰਡ ਕਰੇ, ਇੰਨੇ ਹੋ ਗਏ, ਕੋਈ ਰਵੇ ਨਾ।
ਆਹੀ ਅੰਗ ਲੱਗ ਲਿਆ ਸਰ, ਆਹੀ ਅੰਗ ਲੱਗ ਲਿਆ ਸਰ।
ਇਹ ਨਹੀਂ ਵੀ ਅੱਛਾ ਜੀ ਇਹ ਆਪਣਾ ਹੈ, ਕੰਮ ਹੈ, ਇਹ ਕਾਂਗਰਸੀ ਹੈ, ਭਾਜਪਾ ਹੈ, ਜਿਹੜਾ ਵੀ ਹੈ, ਜਿਹਦੇ ਵੀ ਖੇਤ ਦਾ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਉਹਦੇ ਨੰਬਰ ਇੱਕ ਦੇ ਉੱਤੇ ਆ ਜਿਹੜੇ ਪਿੰਡਾਂ ਦੀ ਲਿਸਟ ਤੁਸੀਂ ਲਿਖੋ, ਆਹ ਲਿਖੋ।
ਇਹ ਅਨੰਦਪੁਰ ਸਾਹਿਬ ਨੰਗਲ ਦੀ ਦਿਓ ਨਿਸ਼ਾਨ ਵੀਰੇ।
ਮੈਨੂੰ ਮੂੰਹ ਜ਼ਬਾਨੀ ਯਾਦ ਹੈ, ਨੰਗਲ ਵਾਲੇ ਲਿਖਣਾ ਸੱਚੇ ਲਿਖਣਾ।
ਨੰਗਲ ਸਰ, ਹਰਸਾ ਬੇਲਾ, ਪੱਟੀ ਦੁਲਚੀਆਂ ਲਾ।
ਹਰਸਾ ਬੇਲਾ, ਪੱਟੀ ਦੁੱਚੀ, ਸ਼ਿਵ ਸਿੰਘ ਬੇਲਾ, ਐਲਗਰਾ, ਸੈਂਸੋਵਾਲ, ਪੱਤੀ ਟੇਕ ਸਿੰਘ ਬੇਲਾ, ਰਾਮਗੜ੍ਹ ਬੇਲਾ, ਦਰਗਾਹੀ, ਭਨਾਮ, ਭਲਾਨ, ਠੀਕ ਹੈ ਜੀ।
ਜੀ ਸਰ। ਜੀ ਸਰ।
ਉਸ ਤੋਂ ਬਾਅਦ ਇਧਰੋਂ ਅੱਜ ਤੁਸੀਂ ਜਿਹੜਾ ਹੈ ਅ, ਬੇਲਾ ਧਿਆਨੀ ਲੋਅਰ, ਬੇਲਾ ਦਰਗਾਹੀ ਤੇ ਇੱਧਰ ਹੋ ਗਿਆ।
ਬੇਲਾ ਤਾਂ। ਜੀ ਸਰ।
ਫਿਰ ਤੁਹਾਡੇ ਜਿਹੜਾ ਹੈ ਭੰਗਲਾ ਦੇ ਵਿੱਚ ਵੀ ਨੁਕਸਾਨ ਹੋਇਆ ਖੱਡ ਦੇ ਕਾਰਨ, ਫਲੈਸ਼ ਫਲੱਡ।
Yes sir.
ਭੰਗਲਾ, ਮਹਿੰਦਪੁਰ, ਖੇੜਾ ਕਲਮੂਟ ਤੇ ਮਜਾਰੀ, ਇਹ ਨੁਕਸਾਨ ਹੋਇਆ। ਜਿਸ ਫਿਰ ਉਸ ਤੋਂ ਬਾਅਦ ਤੁਹਾਡੇ ਏਰੀਆ ਦੇ ਵਿੱਚੋਂ ਜਿਹੜਾ ਦਰਿਆ ਦੇ ਪਾਰ ਇਹਨਾਂ ਦੀ ਜ਼ਮੀਨਾਂ ਨੇ, ਦਬਖੇੜਾ ਹੇਠਲਾ, ਕਲੇਤਰਾ, ਨਰੋਲੀ ਹੇਠਲਾ, ਇੱਧਰ ਅਹ ਆਪ ਜੀ ਦੇ ਜੇ ਪਿੰਡ ਆ ਗਏ।
Yes yes sir.
ਭੱਲੜੀ ਵੀ ਹੈ ਸਰ ਇਹਦਾ,
ਮੈਂ ਮੈਂ ਬੋਲਣਾ ਸਰ ਜੀ ਕੁਝ?
ਹਾਂ, ਮੈਂ ਮੁਝ ਨਹੀਂ ਚੰਦ ਅ, ਜਾਨੀ
ਭੱਲੜੀ ਵੀ ਹੈ।
ਸਰ, ਮੈਂ ਬੋਲੂੰ ਦਸ ਗ੍ਰਾਮ, ਖਾਨਪੁਰ, ਚੰਦਪੁਰ, ਗਜਪੁਰ, ਮਹਿੰਦਲੀ ਕਲਾਂ।
ਹਾਂ, ਦਸ ਗ੍ਰਾਮ। ਨਹੀਂ, ਇੱਕ ਸੈਕਿੰਡ, ਲਾਈਨ ਚ ਬੋਲਣ ਦੋ, ਫਿਰ ਮੈਂ ਲਿਖ ਲੂੰ। ਤੁਸੀਂ ਦੇਖ ਲਓ ਜੋ ਮਿਸ ਕਿਹੜਾ ਹੁੰਦਾ ਹੈ। ਫਿਰ ਮੇਰਾ ਮੈਨੂੰ ਹੁੰਦਾ ਲਾਈਨ ਚ ਜਿਹੜਾ ਹੈ।
ਪ੍ਰੋਬਲਮ। ਹਾਂ, ਪਲੀਜ਼ ਸਰ, ਬੋਲੋ।
ਦੇਖੋ, ਜਿੰਦਵੜੀ ਨੰਗਲੀ, ਇੱਥੇ ਵੀ ਜ਼ਮੀਨਾਂ ਦਾ ਹੋਇਆ, ਕੋਈ ਰੇਲਵੇ ਦੇ ਥੱਲੋਂ ਪਾਣੀ ਆ ਰਿਹਾ, ਉੱਥੋਂ ਹੋ ਰਿਹਾ।
ਜਿੰਦਵੜੀ ਇਹਨਾਂ ਦਾ।
ਹਾਂ, ਜਿੰਦਵੜੀ ਤੁਹਾਡੇ ਚ ਹੈ ਨਾ, ਨੰਗਲੀ ਹੋ ਗਿਆ।
ਰਾਈਟ ਸਰ।
ਉਸ ਤੋਂ ਬਾਅਦ ਤੁਹਾਡਾ ਆ ਗਿਆ ਦਸ ਗਰਾਈ।
ਦਸ ਗਰਾਂ ਹੈਗਾ ਸਰ।
ਦਸ ਗਰਾਈ ਤੋਂ ਬਾਅਦ ਅੱਗੇ ਆ ਜਾਓ ਤੁਸੀਂ ਜਿਹੜਾ ਹੈ ਮਹਿਣ ਖਮੇੜਾ, ਇਹਨਾਂ ਦੇ ਵੀ ਹਰਸਾ ਬੇਲਾ ਦੇ ਬਿਲਕੁਲ ਸਾਹਮਣੇ ਲੱਗ ਜਾਂਦਾ।
ਮਹਿਣ ਖਮੇੜਾ ਹੈਗਾ। ਮਹਿਣ ਖਮੇੜਾ ਹੈਗਾ।
ਉਸ ਤੋਂ ਬਾਅਦ ਆ ਗਿਆ ਜੀ ਲੋਧੀਪੁਰ ਦੇ ਤਿੰਨੋਂ ਬਾਸ, ਠੀਕ ਹੈ।
ਲੋਧੀਪੁਰ ਹੋ ਗਿਆ ਸਰ।
ਫਿਰ ਉਸ ਤੋਂ ਬਾਅਦ ਆ ਗਿਆ ਤੁਹਾਡਾ ਹਰੀਵਾਲ ਬੁਰਜ, ਬੁਰਜ ਨੇਕੂਵਾਲ, ਚੰਦਪੁਰ ਬੇਲਾ, ਗਜਪੁਰ ਬੇਲਾ ਤੇ ਸ਼ਾਹਪੁਰ ਬੇਲਾ।
ਹਰੀਆਲ ਹੋ ਗਿਆ, ਬੁਰਜ ਨਿਕੋਵਾਲ ਹੋ ਗਿਆ ਸਰ।
Then ਤੁਹਾਡੇ ਜਿਹੜੇ ਆ ਇਧਰੋਂ ਬਣੀ, ਲਮਲੈੜੀ ਤੇ ਝੱਜਰ, ਇਹ ਚਰਨ ਗੰਗਾ ਨੇ ਇੱਥੇ ਪਾਣੀ ਦੀ ਮਾਰ ਕੀਤੀ ਹੈ।
ਝੱਜਰ ਦੀ।
ਝੱਜਰ, ਬਣੀ ਤੇ ਲਮਲੈੜੀ, ਇਹ ਚਰਨ ਗੰਗਾ ਨਾਲ ਮਾਰ ਕੀਤੀ ਹੈ। ਹੁਣ ਜਾਣੀ ਅਗਲੇ ਤਿੰਨ ਦਿਨ ਆਪਾਂ ਠੋਕ ਕੇ ਲਾਣੀ, ਆਪਾਂ ਬਹੁਤ ਮਿਹਨਤ ਕੀਤੀ ਹੈ, ਪਰ ਅਗਲੇ ਤਿੰਨ ਦਿਨ ਇਸੀ ਰਫਤਾਰ ਦੇ ਵਿੱਚ ਸਾਡੀ ਸਾਰੀ ਟੀਮਾਂ ਨਾਲ ਤੁਹਾਨੂੰ ਅਸਿਸਟ ਕਰਨਗੀਆਂ। ਅਸਿਸਟੈਂਟ ਸਾਡੇ ਉੱਥੇ ਬੰਦੇ ਵੀ, ਜਿਵੇਂ ਤੁਹਾਡੀ ਸੜਕਾਂ ਬਣਾਉਣੀਆਂ, ਡੀਜ਼ਲ ਵੀ ਅਸੀਂ ਪਵਾਵਾਂਗੇ, ਪਰ ਤੁਸੀਂ ਉੱਥੇ ਉਹਨੂੰ ਗਾਈਡ ਕਰ ਦਿਓ ਕਿਤੇ ਕਿਤੇ ਪੈਪ ਪੈਣੇ ਆ, ਤੇ ਨਾਲ ਨਾਲ ਨੋਟ ਵੀ ਕਰ ਲਓ ਪੁਲੀਆਂ ਕਿੱਥੇ ਬਣਨੀਆਂ। ਹੁਣ ਇਹ ਬੈਸਟ ਮੌਕਾ ਹੈ, ਟ੍ਰੇਨਿੰਗ ਮਹਿਕਮੇ ਨੂੰ ਵੀ ਨਾਲ ਲੈ ਲਓ, ਉਹਨਾਂ ਨੂੰ ਟ੍ਰੇਨਿੰਗ ਵਾਲਿਆਂ ਨੂੰ ਵੀ ਨਾਲ ਲੈ ਕੇ ਸ਼ੁਰੂ।